ਸਤਿ ਸ੍ਰੀ ਅਕਾਲ ਜੀ, ਮੈਂ Khushwinder Brar, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਉਹ ਹੈ ਕਿ ਨਿੱਕੇ ਬੱਚਿਆਂ ਦੇ ਪਾਲਣ ਪੋਸ਼ਣ ਵੇਲੇ ਉਹਨਾਂ ਦੀ ਮਾਨਸਿਕ ਸਿਹਤ ਵਧੀਆ ਰੱਖਣ ਲਈ ਸਾਨੂੰ ਕਿੰਨ੍ਹਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਸਾਡੇ ਘਰ ਦਾ ਮਾਹੌਲ ਜਿਹੜਾ ਹੈ ਉਹ ਕਿਹੋ ਜਿਹਾ ਹੋਵੇ। ਸੋ ਕਿਹੋ ਜਿਹੇ ਟੀਵੀ ਪ੍ਰੋਗਰਾਮ ਵੀ ਸਾਨੂੰ ਦੇਖਣੇ ਚਾਹੀਦੇ ਨੇ ਬੱਚਿਆਂ ਦੇ ਸਾਹਮਣੇ ਤੇ ਕਿਹੋ ਜਿਹੇ ਨਹੀਂ ਦੇਖਣੇ ਚਾਹੀਦੇ, ਕਿਹੜੀਆਂ ਗੱਲਾਂ ਸਾਨੂੰ ਬੱਚਿਆਂ ਦੇ ਸਾਹਮਣੇ ਕਰਨੀਆਂ ਚਾਹੀਦੀਆਂ ਨੇ ਤੇ ਕਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਸਾਰੇ ਜਾਣਦੇ ਹਾਂ ਕਿ ਬੱਚਿਆਂ ਦੇ ਜਿਹੜੇ ਮਨ ਨੇ ਉਹ ਬਹੁਤ ਕੋਮਲ ਹੁੰਦੇ ਨੇ, ਉਹਨਾਂ ਉੱਤੇ ਉਹ ਸਾਰਾ ਕੁਝ ਉਕਰਿਆ ਜਾਂਦਾ ਜੋ ਉਹ ਆਲੇ ਦੁਆਲੇ 'ਚ ਦੇਖ ਰਹੇ ਹੁੰਦੇ ਨੇ। ਜੇ ਉਹ ਕੌਨਸ਼ੀਅਸਲੀ ਨਹੀਂ ਵੀ ਦੇਖ ਰਹੇ, ਉਹ ਵੀ ਉਹਨਾਂ ਦੇ ਮਨਾਂ ਉੱਤੇ ਲਿਖਿਆ ਜਾ ਰਿਹਾ। ਸੋ ਜੋ ਸੁਣ ਰਹੇ ਹੁੰਦੇ ਨੇ, ਜੋ ਦੇਖ ਰਹੇ ਨੇ, ਸਭ ਦਾ ਪ੍ਰਭਾਵ ਉਹਨਾਂ ਦੀ ਜ਼ਿੰਦਗੀ ਤੇ, ਆਉਣ ਵਾਲੀ ਜ਼ਿੰਦਗੀ ਤੇ ਪੈਂਦਾ ਹੈ, ਕਿਉਂਕਿ ਬੱਚਿਆਂ ਦੇ ਮਨਾਂ ਉੱਤੇ, ਅਵਚੇਤਨ ਮਨਾਂ ਉੱਤੇ ਉਹ ਸਭ ਕੁਝ ਲਿਖਿਆ ਜਾ ਰਿਹਾ ਆਲੇ ਦੁਆਲੇ ਜੋ ਵਾਪਰ ਰਿਹਾ। ਸੋ ਜੇ ਅਸੀਂ ਟੀਵੀ ਤੇ ਪ੍ਰੋਗਰਾਮ ਵੀ ਦੇਖਦੇ ਹਾਂ ਨਾ, ਤੇ ਬੱਚੇ ਸਾਡੇ ਕੋਲੇ ਬੈਠੇ ਖੇਡ ਰਹੇ ਨੇ ਤੇ ਅਸੀਂ ਸੋਚਦੇ ਹਾਂ ਕਿ ਉਹ ਦੇਖ ਨਹੀਂ ਰਹੇ, ਉਹ ਤਾਂ ਖੇਡ ਰਹੇ ਨੇ, ਪਰ ਅਸਲ ਵਿੱਚ ਉਹਨਾਂ ਦਾ ਅਚੇਤ ਮਨ ਉਹ ਸਾਰਾ ਕੁਝ ਆਲੇ ਦੁਆਲੇ ਵਾਲਾ ਨੋਟ ਕਰ ਰਿਹਾ ਹੁੰਦਾ ਹੈ। ਸੋ ਸਾਨੂੰ ਚਾਹੀਦਾ ਹੈ ਕਿ ਜੇ ਅਸੀਂ ਉਸਾਰੂ ਪ੍ਰੋਗਰਾਮ ਲਾਈਏ ਟੀਵੀ ਤੇ, ਪੋਜ਼ੀਟਿਵ ਪ੍ਰੋਗਰਾਮ ਲਾਈਏ, ਸੇਧ ਦੇਣ ਵਾਲੇ ਪ੍ਰੋਗਰਾਮ ਦੇਖੀਏ, ਹਾਸੇ ਖੇਡੇ ਵਾਲੇ ਦੇਖੀਏ ਤੇ ਕੁਦਰਤ ਨਾਲ ਸੰਬੰਧਿਤ ਪ੍ਰੋਗਰਾਮ ਦੇਖੀਏ, ਤਾਂ ਕਿ ਸਾਡੇ ਬੱਚਿਆਂ ਦੇ ਮਨਾਂ ਉੱਤੇ ਸੋਹਣਾ ਅਸਰ ਪਵੇ ਤੇ ਉਹ ਚੜ੍ਹਦੀ ਕਲਾ ਵਾਲੇ ਬਣਨ, ਪੋਜ਼ੀਟਿਵ ਸੋਚ ਵਾਲੇ ਬਣਨ। ਜੇ ਅਸੀਂ ਮਾਰ ਧਾੜ ਵਾਲੇ ਪ੍ਰੋਗਰਾਮ ਦੇਖ ਰਹੇ ਹਾਂ, ਲੜਾਈ, ਕੁੱਟਮਾਰ, ਖੂਨ ਖਰਾਬੇ ਵਾਲੇ ਪ੍ਰੋਗਰਾਮ ਦੇਖ ਰਹੇ ਹਾਂ, ਜਾਂ ਜਿਨ੍ਹਾਂ ਪ੍ਰੋਗਰਾਮਾਂ ਵਿੱਚ ਨਸ਼ੇ ਦੀ ਵਰਤੋਂ ਜਾਂ ਨਸ਼ੇ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਸਾਨੂੰ ਉਹ ਪ੍ਰੋਗਰਾਮ ਟੀਵੀ ਉੱਤੇ ਨਹੀਂ ਲਾਉਣੇ ਚਾਹੀਦੇ। ਇੱਦਾਂ ਦੇ ਪ੍ਰੋਗਰਾਮਾਂ ਦਾ ਸਾਡੇ ਮਨਾਂ ਉੱਤੇ ਵੀ ਮਾੜਾ ਅਸਰ ਪੈਂਦਾ ਤੇ ਬੱਚਿਆਂ ਦੇ ਮਨਾਂ ਉੱਤੇ ਤਾਂ ਪੈਂਦਾ ਹੀ ਪੈਂਦਾ। ਸੋ ਜੇ ਅਸੀਂ ਇੱਦਾਂ ਦੇ ਪ੍ਰੋਗਰਾਮ, ਬਿਹਤਰ ਹੈ ਅਸੀਂ ਇੱਦਾਂ ਦੀਆਂ ਮੂਵੀਜ਼, ਇੱਦਾਂ ਦੇ ਟੀਵੀ ਸੀਰੀਜ਼ ਵਗੈਰਾ ਨਾ ਲਾਈਏ ਤੇ ਨਾ ਹੀ ਬੱਚਿਆਂ ਦੀਆਂ ਜਿਹੜੀਆਂ ਡਿਵਾਈਸਿਸ ਨੇ, ਫੋਨ ਵਗੈਰਾ, ਟੈਬਲੇਟਸ ਵਗੈਰਾ, ਜਿਹੜੀਆਂ ਅਸੀਂ ਉਹਨਾਂ ਨੂੰ ਖੇਡਣ ਲਈ ਲੈ ਕੇ ਦਿੱਤੀਆਂ ਨੇ ਗੇਮਾਂ ਵਗੈਰਾ ਲਈ, ਨਾ ਹੀ ਅਸੀਂ ਉਹਨਾਂ ਉੱਤੇ ਉੱਦਾਂ ਦੇ ਪ੍ਰੋਗਰਾਮ ਚਲਾ ਕੇ ਦੇਈਏ ਜਾਂ ਉਹਨਾਂ ਦੀਆਂ ਗੇਮਾਂ ਵੀ ਅਸੀਂ ਕੁੱਟਮਾਰ ਵਾਲੀਆਂ, ਠਾਹ ਠੂਹ ਵਾਲੀਆਂ ਨਾ ਲਾਈਏ ਉਹਨਾਂ ਲਈ, ਕਿਉਂਕਿ ਇਹ ਵੀ ਉਹਨਾਂ ਦੇ ਵਿੱਚ ਗਲਤ ਬਿਰਤੀ ਪੈਦਾ ਕਰਦੀਆਂ ਨੇ।
ਅਤੇ ਸੋਹਣੇ ਪ੍ਰੋਗਰਾਮ ਉਸਾਰੂ ਸੇਧ ਦੇਣ ਵਾਲੇ ਅਸੀਂ ਬੱਚਿਆਂ ਲਈ ਲਗਾ ਕੇ ਦੇਈਏ ਅਤੇ ਸਾਨੂੰ ਪਤਾ ਹੋਵੇ ਕਿ ਕਿਹੜੇ ਪ੍ਰੋਗਰਾਮ ਸਾਡੇ ਬੱਚੇ ਦੇਖ ਰਹੇ ਨੇ। ਕਈ ਇੱਦਾਂ ਦੇ ਪ੍ਰੋਗਰਾਮ ਜਿਹੜੇ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਦੇਖਣ, ਅਸੀਂ ਉਹ ਵੈਬਸਾਈਟਸ ਬੱਚਿਆਂ ਲਈ ਬਲੋਕ ਵੀ ਕਰ ਸਕਦੇ ਹਾਂ। ਸੋ ਇੱਦਾਂ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਬੱਚੇ ਕੀ ਦੇਖ ਰਹੇ ਨੇ ਅਤੇ ਕੀ ਉਹਨਾਂ ਲਈ ਚੰਗਾ ਅਤੇ ਕੀ ਗਲਤ ਹੈ। ਸੋ ਉਸ ਤੋਂ ਅੱਗੇ ਜੀ, ਮਾਂ-ਬਾਪ ਨੂੰ ਬੱਚਿਆਂ ਦੇ ਸਾਹਮਣੇ ਲੜਾਈ ਨਹੀਂ ਕਰਨੀ ਚਾਹੀਦੀ। ਕਈ ਘਰਾਂ ਵਿੱਚ ਮਾੜੀ ਮਾੜੀ ਗੱਲ 'ਤੇ ਚਿਕ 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 ਹੁੰਦੀ ਰਹਿੰਦੀ ਹੈ, ਲੜਾਈ ਚੱਲਦੀ ਰਹਿੰਦੀ ਹੈ। ਇਹੋ ਜਿਹੇ ਘਰਾਂ ਵਿੱਚ ਪਲੇ ਵੱਡੇ ਹੋਏ ਬੱਚੇ ਜ਼ਿੰਦਗੀ ਵਿੱਚ ਅੱਗੇ ਜਾ ਕੇ ਆਤਮ ਵਿਸ਼ਵਾਸ ਦੀ ਘਾਟ ਰੱਖਣ ਲੱਗ ਜਾਂਦੇ ਨੇ। ਇਹੋ ਜਿਹੇ ਬੱਚਿਆਂ ਵਿੱਚ ਆਤਮ ਵਿਸ਼ਵਾਸ ਘੱਟ ਜਾਂਦਾ ਅਤੇ ਇਹੋ ਜਿਹੇ ਮਾਹੌਲ ਵਿੱਚ ਬੱਚੇ ਜਿਹੜੇ ਹੈਗੇ ਨੇ, ਡਰੇ ਡਰੇ ਘਰਾਂ ਦੇ ਕੋਨਿਆਂ ਵਿੱਚ ਬੈਠੇ ਰਹਿੰਦੇ ਨੇ, ਜਿੱਥੇ ਹਰ ਵਕਤ ਦਬਦਬਾ ਅਤੇ ਲੜਾਈ ਦਾ ਮਾਹੌਲ ਬਣਿਆ ਰਹਿੰਦਾ। ਐਸੇ ਬੱਚੇ ਜਿਹੜੇ ਨੇ, ਉਹ ਚਾਰ ਬੰਦਿਆਂ 'ਚ ਵੱਡੇ ਹੋ ਕੇ ਗੱਲ ਨਹੀਂ ਕਰ ਸਕਦੇ, ਉਹਨਾਂ ਨੂੰ ਗੱਲ ਦਾ ਜਵਾਬ ਦੇਣਾ ਨਹੀਂ ਆਉਂਦਾ। ਸੋ ਇਹ ਬੱਚਿਆਂ ਦੇ ਲਈ, ਦੇ ਮਾਨਸਿਕ ਵਿਕਾਸ ਲਈ ਗਲਤ ਹੈ ਕਿ ਅਸੀਂ ਉਹਨਾਂ ਦੇ ਸਾਹਮਣੇ ਲੜਾਈ ਕਰਦੇ ਰਹੀਏ। ਮਾਂ-ਬਾਪ ਨੂੰ ਚਾਹੀਦਾ ਕਿ ਜੇ ਕੋਈ ਮਾੜੀ ਮੋਟੀ ਅਣਬਣ ਜਾਂ ਲੜਾਈ ਹੈ, ਉਹ ਪਾਸੇ ਹੋ ਕੇ ਲੜ ਲਓ, ਬੱਚਿਆਂ ਦੇ ਸਾਹਮਣੇ ਨਾ ਕਰੋ, ਕਿਉਂਕਿ ਉਹਨਾਂ ਦੇ ਮਨਾਂ ਉੱਤੇ ਗਲਤ ਅਸਰ ਪੈਂਦਾ। ਅਤੇ ਇੱਦਾਂ ਲੜਾਈ ਦੇ ਮਾਹੌਲ ਵਿੱਚ ਵੱਡੇ ਹੋਏ ਬੱਚੇ ਅੱਗੇ ਜਾ ਕੇ ਕਈ ਵਾਰੀ ਟਰੋਮਾ ਦਾ ਸ਼ਿਕਾਰ ਹੋਣ ਲੱਗ ਜਾਂਦੇ ਨੇ। ਇਹੀ ਲੜਾਈਆਂ ਉਹਨਾਂ ਦੇ ਮਨਾਂ ਵਿੱਚ ਡਿਪਰੈਸ਼ਨ, ਸਟਰੈਸ, ਐਂਗਜ਼ਾਇਟੀ ਪੈਦਾ ਕਰਦੀਆਂ ਨੇ ਵੱਡੇ ਹੋ ਕੇ। ਸੋ ਬੱਚਿਆਂ ਦੀ ਮਾਨਸਿਕ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਨੂੰ ਬਹੁਤ ਧਿਆਨ ਨਾਲ ਚੱਲਣਾ ਪਏਗਾ। ਕਈ ਵਾਰੀ ਸਾਡਾ ਕੋਈ ਨੁਕਸਾਨ ਹੋ ਜਾਂਦਾ ਮਾੜਾ ਮੋਟਾ ਘਰਾਂ ਦਾ, ਅਤੇ ਅਸੀਂ ਘਰ ਵਿੱਚ ਉਸੇ ਨੂੰ ਵੱਡਾ ਬਣਾ ਕੇ ਅਤੇ ਆਪਸ ਵਿੱਚ ਲੜਨ ਲੱਗ ਜਾਂਦੇ ਹਾਂ ਜਾਂ ਅਸੀਂ ਆਪਣਾ ਟੈਂਪਰ ਗਵਾ ਦਿੰਦੇ ਹਾਂ ਅਤੇ ਫਿਕਰ ਕਰਨ ਲੱਗ ਜਾਂਦੇ ਹਾਂ, ਹਾਲਾਂਕਿ ਗੱਲ ਬਹੁਤ ਥੋੜ੍ਹੀ ਜਿਹੀ ਹੁੰਦੀ ਹੈ। ਸੋ ਉਸ ਟਾਈਮ ਸਾਨੂੰ ਹੌਸਲਾ ਰੱਖਣਾ ਚਾਹੀਦਾ ਕਿ ਥੋੜ੍ਹੇ ਬਹੁਤੇ ਨੁਕਸਾਨ ਦਾ ਕੋਈ ਨਹੀਂ, ਕੋਈ ਗੱਲ ਨਹੀਂ, ਫੇਰ ਬਣਾ ਲਾਂਗੇ, ਇਹ ਕਿੱਡੀ ਕੁ ਗੱਲ ਹੈ। ਜੇ ਅਸੀਂ ਇੱਦਾਂ ਬੱਚਿਆਂ ਦੇ ਸਾਹਮਣੇ ਬਿਹੇਵ ਕਰਾਂਗੇ ਤਾਂ ਬੱਚਿਆਂ ਨੂੰ ਵੀ ਨਿੱਕੀਆਂ ਨਿੱਕੀਆਂ ਪਰੇਸ਼ਾਨੀਆਂ ਜਿਹੜੀਆਂ ਹੈਗੀਆਂ, ਉਹ ਤੰਗ ਨਹੀਂ ਕਰਨਗੀਆਂ ਅੱਗੇ ਜਾ ਕੇ, ਇੱਥੋਂ ਤੱਕ ਕਿ ਉਹ ਵੱਡੀਆਂ ਪਰੇਸ਼ਾਨੀਆਂ ਦਾ ਮੁਕਾਬਲਾ ਵੀ ਸਹਿਜੇ ਹੀ ਕਰ ਸਕਣਗੇ।
ਸੋ ਇੱਦਾਂ ਸਾਨੂੰ ਉਹਨਾਂ ਦੇ ਸਾਹਮਣੇ ਚੜ੍ਹਦੀ ਕਲਾ ਵਿੱਚ ਰਹਿਣਾ ਚਾਹੀਦਾ। ਆਪਣੇ ਬੱਚਿਆਂ ਨੂੰ ਕਦੇ ਵੀ ਨੈਗੇਟਿਵ ਨਾਵਾਂ ਨਾਲ ਨਾ ਬੁਲਾਓ, ਕਦੇ ਵੀ ਉਹਨਾਂ ਦੇ ਪੁੱਠੇ ਸਿੱਧੇ ਨਾਮ ਨਾ ਰੱਖੋ, ਕਿਉਂਕਿ ਉਹ ਉਹੋ ਜਿਹੇ ਹੀ ਬਣ ਕੇ ਦਿਖਾ ਦਿੰਦੇ ਨੇ ਅੱਗੇ ਵੱਡੇ ਹੋ ਕੇ, ਜਿੱਦਾਂ ਦਾ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ, ਕਿਉਂਕਿ ਉਹ ਨਾਮ ਉਹਨਾਂ ਦੇ ਮਨਾਂ ਵਿੱਚ ਪੱਕ ਜਾਂਦੇ ਨੇ। ਉਹਨਾਂ ਨੂੰ ਕਦੇ ਨਾ ਕਹੋ, ਤੂੰ ਤਾਂ ਬੁੱਧੂ ਹੈ, ਮੂਰਖ ਹੈ, ਤੈਨੂੰ ਸਮਝ ਨਹੀਂ ਆਉਣੀ, ਤੈਨੂੰ ਸਿੱਖਣਾ ਹੀ ਨਹੀਂ ਆਉਂਦਾ, ਤੂੰ ਸਿੱਖ ਨਹੀਂ ਸਕਦਾ। ਇੱਦਾਂ ਦੀਆਂ ਦਿਲ ਤੋੜਨ ਵਾਲੀਆਂ ਗੱਲਾਂ ਆਪਣੇ ਬੱਚਿਆਂ ਦੇ ਸਾਹਮਣੇ ਕਦੇ ਨਾ ਕਰੋ, ਬਲਕਿ ਉਹਨਾਂ ਨੂੰ ਉਹਨਾਂ ਦੀ ਗਲਤੀ 'ਤੇ ਵੀ ਇਹ ਕਹੋ, ਕੋਈ ਗੱਲ ਨਹੀਂ, ਫਿਰ ਦੁਬਾਰਾ ਕਰ ਲਾ, ਤੂੰ ਸਿੱਖ ਲਏਗਾ, ਤੂੰ ਕਰ ਸਕਦਾ। ਸੋ ਇੱਦਾਂ ਜੇ ਬੱਚਿਆਂ ਨੂੰ ਅਸੀਂ ਸਿਖਾਵਾਂਗੇ ਤਾਂ ਜਿਹੜੀ ਬੱਚਿਆਂ ਦੀ ਡਿਵੈਲਪਮੈਂਟ ਹੈ ਉਹ ਵਧੀਆ ਹੋਏਗੀ ਅਤੇ ਉਹਨਾਂ ਦੇ ਮਨ ਵੀ ਮਜ਼ਬੂਤ ਬਣਨਗੇ ਅਤੇ ਉਹ ਸਿੱਖਣ ਲਈ ਉਤਸੁਕ ਰਹਿਣਗੇ ਹਮੇਸ਼ਾ। ਨਹੀਂ ਤਾਂ ਜੇ ਉਹਨਾਂ ਨੂੰ ਅਸੀਂ ਡੇਗਦੇ ਰਹਾਂਗੇ, ਉਹਨਾਂ ਦੇ ਮਨੋਬਲ ਨੂੰ ਤੋੜਦੇ ਰਹਾਂਗੇ, ਤਾਂ ਉਹ ਨਵੀਂ ਚੀਜ਼ ਸਿੱਖਣ ਤੋਂ ਡਰਨ ਲੱਗ ਜਾਣਗੇ ਅਤੇ ਜ਼ਿੰਦਗੀ ਵਿੱਚ ਅੱਗੇ ਵਧਣ ਤੋਂ ਵੀ ਉਹ ਡਰਨ ਲੱਗ ਜਾਣਗੇ। ਸੋ ਇੱਦਾਂ ਜੇ ਅਸੀਂ ਬੱਚਿਆਂ ਨੂੰ ਪੋਜ਼ੀਟਿਵ ਰੱਖਣਾ ਹੈ ਤਾਂ ਉਹਨਾਂ ਨੂੰ ਸਾਨੂੰ ਪੋਜ਼ੀਟਿਵ ਸੇਧ ਦੇਣੀ ਪਏਗੀ। ਹੋਰ ਕਿਸੇ ਦੀ ਵੀ ਨਿੰਦਿਆ ਚੁਗਲੀ ਘਰ ਵਿੱਚ ਸਾਨੂੰ ਨਹੀਂ ਕਰਨੀ ਚਾਹੀਦੀ। ਜੇ ਕਿਸੇ ਦੇ ਘਰ ਲੜਾਈ ਹੁੰਦੀ ਹੈ ਜਾਂ ਕਿਸੇ ਦੇ ਘਰ ਕੋਈ ਨਸ਼ੇ ਦੀ ਵਰਤੋਂ ਹੁੰਦੀ ਹੈ ਜਾਂ ਅਸੀਂ ਕਿਸੇ ਦੀਆਂ ਨੈਗੇਟਿਵ ਗੱਲਾਂ ਲਿਆ ਕੇ ਘਰੇ ਕਰਦੇ ਹਾਂ, ਉਹਨਾਂ ਦਾ ਸਾਡੇ ਬੱਚਿਆਂ 'ਤੇ ਮਨਾਂ ਉੱਤੇ ਅਸਰ ਪੈਂਦਾ ਅਤੇ ਉਹਨਾਂ ਨੂੰ ਨਹੀਂ ਪਤਾ ਕੀ ਠੀਕ ਹੈ, ਕੀ ਗਲਤ ਹੈ। ਉਹ ਉਸ ਨੂੰ ਉਵੇਂ ਹੀ ਲੈਣਗੇ ਜਿਵੇਂ ਉਹ ਸੁਣਦੇ ਨੇ। ਸੋ ਉਹਨਾਂ ਦੇ ਮਨਾਂ ਦੀ ਕੋਰੀ ਸਲੇਟ ਉੱਤੇ ਉਹੀ ਲਿਖਿਆ ਜਾਂਦਾ ਜੋ ਉਹ ਦੇਖਦੇ ਨੇ, ਸੁਣਦੇ ਨੇ। ਅਵਚੇਤਨ ਮਨ ਬਹੁਤ ਪਾਵਰਫੁਲ ਹੁੰਦਾ, ਇਹੀ ਸਾਡੀ ਜ਼ਿੰਦਗੀ ਨੂੰ ਚਲਾਉਂਦਾ। ਸੋ ਕਿਉਂ ਨਾ ਅਸੀਂ ਬੱਚਿਆਂ ਦੀ ਜ਼ਿੰਦਗੀ ਵਧੀਆ ਲਿਖੀਏ, ਬੱਚਿਆਂ ਨੂੰ ਚੰਗੀਆਂ ਚੀਜ਼ਾਂ ਸਿਖਾਈਏ, ਚੰਗੀਆਂ ਗੱਲਾਂ ਕਰੀਏ, ਲੜਾਈ ਝਗੜਾ ਉਹਨਾਂ ਦੇ ਸਾਹਮਣੇ ਨਾ ਕਰੀਏ, ਨਾ ਹੀ ਬੱਚਿਆਂ ਦੀ ਬਹੁਤੀ ਨੁਕਤਾਚੀਨੀ ਕਰੋ, ਨਾ ਹੀ ਉਹਨਾਂ ਨੂੰ ਗੱਲ-ਗੱਲ 'ਤੇ ਟੋਕੋ, ਨਾ ਹੀ ਆਪਸ ਵਿੱਚ ਇੱਕ ਦੂਜੇ ਨੂੰ ਪਰਿਵਾਰ ਦੇ ਜੀਅ ਜਾਂ ਮਾਂ-ਬਾਪ ਗੱਲ-ਗੱਲ 'ਤੇ ਟੋਕਣ ਜਾਂ ਲੜਾਈ ਝਗੜਾ ਕਰਨ, ਭਾਵੇਂ ਮਜ਼ਾਕ ਨਾਲ ਹੀ ਸਹੀ, ਪਰ ਬੱਚੇ ਨਹੀਂ ਸਮਝਦੇ ਇਸ ਗੱਲ ਨੂੰ ਕਿ ਕਈ ਵਾਰੀ ਅਸੀਂ ਮਾੜੀ ਮਾੜੀ ਗੱਲ 'ਤੇ ਮਜ਼ਾਕ ਨਾਲ ਹੀ ਆਪਸ ਵਿੱਚ ਲੜਨ 'ਚ ਨੁਕਤਾਚੀਨੀ ਕਰਨ ਲੱਗ ਜਾਂਦੇ ਹਾਂ। ਬੱਚਿਆਂ ਨੂੰ ਇਹ ਮਜ਼ਾਕ ਨਹੀਂ ਪਤਾ ਹੁੰਦਾ, ਉਹਨਾਂ ਨੂੰ ਸਿਰਫ ਵਰਡ ਜੋ ਦੇਖਦੇ ਨੇ ਉਹ ਜਾਂ ਸੁਣਦੇ ਨੇ ਉਹੀ ਪਤਾ ਹੁੰਦੇ ਨੇ।
ਸੋ ਇਸ ਕਰਕੇ ਅਸੀਂ ਉਹਨਾਂ ਨੂੰ ਟੋਕਣਾ ਛੱਡੀਏ, ਇੱਕ ਦੂਜੇ ਨੂੰ ਉਹਨਾਂ ਦੇ ਸਾਹਮਣੇ ਟੋਕਣਾ ਛੱਡੀਏ ਤੇ ਵਧੀਆ ਗੱਲਾਂ ਉਹਨਾਂ ਨੂੰ ਸਿਖਾਈਏ, ਉਹਨਾਂ ਨਾਲ ਟਾਈਮ ਸਪੈਂਡ ਕਰੀਏ, ਉਹਨਾਂ ਨਾਲ ਗੇਮਾਂ ਖੇਡੀਏ, ਉਹਨਾਂ ਨੂੰ ਬਾਹਰ ਲੈ ਕੇ ਜਾਈਏ, ਤਾਂ ਕਿ ਉਹਨਾਂ ਦਾ ਜਿਹੜਾ ਹੈ ਧਿਆਨ ਉਹ ਇਲੈਕਟ੍ਰੋਨਿਕ ਡਿਵਾਈਸਿਸ, ਮੋਬਾਈਲਸ, ਟੈਬਲੇਟਸ ਵਗੈਰਾ ਤੋਂ ਹਟੇ ਤੇ ਉਹ ਜਿਹੜੀ ਬਾਹਰ ਦੀ ਦੁਨੀਆ, ਐਕਚੁਅਲ ਲਾਈਫ ਹੈ, ਉਹਦੇ ਵਿੱਚ ਵਿਚਰਨਾ ਸਿੱਖਣ। ਸੋ ਇੱਦਾਂ ਜੇ ਅਸੀਂ ਆਪਣੇ ਬੱਚਿਆਂ ਦੇ ਮਨੋਬਲ ਨੂੰ ਵਧਾਉਣਾ, ਚੜ੍ਹਦੀ ਕਲਾ ਵਾਲੇ ਬੱਚੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਹੋਣ, ਕਿਉਂਕਿ ਬੱਚਿਆਂ ਦੇ ਰੱਬ ਹੁੰਦੇ ਨੇ ਮਾਂ-ਬਾਪ, ਰੱਬ ਕਿਸੇ ਨੇ ਦੇਖਿਆ ਨਹੀਂ। ਸੋ ਸਾਨੂੰ ਬੱਚਿਆਂ ਨੂੰ ਉੱਦਾਂ ਦਾ ਕੁਛ ਸਿਖਾਉਣਾ ਚਾਹੀਦਾ, ਉੱਦਾਂ ਦੀ ਜਿਹੜੀ ਹੈ ਉਹਨਾਂ ਦੀ mentalhealth ਸਟਰੋਂਗ ਬਣਾਉਣੀ ਚਾਹੀਦੀ ਹੈ, ਤਾਂ ਕਿ ਕੱਲ੍ਹ ਨੂੰ ਉਹ ਕਿਤੇ ਸਕੂਲਾਂ 'ਚ ਜਾਣ, ਯੂਨੀਵਰਸਿਟੀਆਂ 'ਚ ਜਾਣ, ਜੋਬਸ 'ਤੇ ਜਾਣ, ਤਾਂ ਉਹ ਆਪਣੇ ਲਈ ਖੜ੍ਹੇ ਹੋ ਸਕਣ, ਚਾਰ ਲੋਕਾਂ ਦੇ ਵਿੱਚ ਖੜ੍ਹੇ ਹੋ ਕੇ ਗੱਲ ਕਰ ਸਕਣ, ਕਿਸੇ ਦੀ ਗੱਲ ਦਾ ਜਵਾਬ ਆਪਣੇ ਢੰਗ ਨਾਲ ਸਹੀ ਤਰੀਕੇ ਨਾਲ ਦੇ ਸਕਣ, ਕਿਉਂਕਿ ਅਸੀਂ ਉਹਨਾਂ ਨਾਲ ਹਰ ਜਗ੍ਹਾ ਨਹੀਂ ਜਾ ਸਕਦੇ। ਸੋ ਉਹ ਖੁਦ ਆਪਣੀ ਰੱਖਿਆ ਕਰ ਸਕਣ, ਆਪਣੇ ਨਾਲ ਖੜ੍ਹੇ ਹੋ ਸਕਣ। ਇਸ ਲਈ ਸਾਨੂੰ ਇਸ ਦੀ ਨੀਂਹ ਬਚਪਨ ਤੋਂ ਹੀ ਰੱਖਣੀ ਪਏਗੀ। ਬੱਚੇ ਦਾ ਮਨ ਸਟਰੋਂਗ ਰੱਖਣ ਲਈ ਸਾਨੂੰ ਬਚਪਨ ਤੋਂ ਹੀ ਸਟਾਰਟ ਕਰਨਾ ਪਏਗਾ। ਵੱਡੇ ਹੋ ਕੇ ਨਹੀਂ ਸਿੱਖ ਸਕਦੇ ਜੋ ਨੀਂਹ ਬਚਪਨ ਤੋਂ ਬਣਦੀ ਹੈ। ਸੋ ਇਹ ਬੱਚਿਆਂ ਦੀ ਚੜ੍ਹਦੀ ਕਲਾ ਲਈ ਸਾਨੂੰ ਆਪਣੀ ਚੜ੍ਹਦੀ ਕਲਾ ਜ਼ਰੂਰ ਰੱਖਣੀ ਪਏਗੀ। ਸਾਡੇ ਜੇ ਮਨ ਪੋਜ਼ੀਟਿਵ ਨੇ, ਚੜ੍ਹਦੀ ਕਲਾ ਵਾਲੀਆਂ ਗੱਲਾਂ ਕਰਦੇ ਹਾਂ, ਵਧੀਆ ਵਧੀਆ ਘਰ ਦਾ ਮਾਹੌਲ ਹੈ, ਤੇ ਬੱਚੇ ਆਪੇ ਹੀ ਹੱਸਦੇ ਖੇਡਦੇ ਫੁੱਲਾਂ ਵਰਗੇ ਖਿੜੇ ਰਹਿਣਗੇ। ਤੇ ਇਹ ਤਾਂ ਸਨ ਕੁਝ ਵਿਚਾਰ ਮੇਰੇ ਜੋ ਬੱਚਿਆਂ ਦੀ ਪਰਵਰਿਸ਼ ਵੇਲੇ ਉਹਨਾਂ ਦੇ ਮਨੋਬਲ ਨੂੰ ਉੱਚਾ ਚੁੱਕਣ ਲਈ, ਚੜ੍ਹਦੀ ਕਲਾ ਵਾਲਾ ਰੱਖਣ ਲਈ ਤੇ ਮਾਨਸਿਕ ਸਿਹਤ ਵਧੀਆ ਰੱਖਣ ਲਈ ਸਾਨੂੰ ਧਿਆਨ ਵਿੱਚ ਰੱਖਣੇ ਚਾਹੀਦੇ ਨੇ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਨੂੰ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ।